ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ Punjabi typing ਦੇ Raavi Font ਦੇ ਵਿੱਚ ਕਿਸੇ ਵੀ ਅੱਖਰ ਨੂੰ ਲਿਖਣਾ ਭੁੱਲ ਗਏ ਆ ਕਿ ਉਹਨੂੰ ਆਪਾਂ ਕਿਵੇਂ ਲਿਖਣਾ, ਉਹਦੀ ਸ਼ਾਰਟਕਟ ਕੀ ਕੀ ਆ। ਆਓ ਵੇਖਦੇ ਹਾਂ ਕਿ ਤੁਸੀਂ ਕਿਵੇਂ ਕਿਸੇ ਵੀ ਅੱਖਰ ਦੀ ਸ਼ਾਰਟਕਟ ਕੀ ਨੂੰ ਕਿਵੇਂ ਵੇਖ ਸਕਦੇ ਹੋ ਤੇ ਉਹਨੂੰ ਇਨਸਰਟ ਕਰਾ ਸਕਦੇ ਹੋ ਉਸ ਅੱਖਰ ਨੂੰ ਸ਼ੀਟ ਤੇ। ਆਓ ਸਭ ਤੋਂ ਪਹਿਲੇ ਇਨਸਰਟ ਤੇ ਤੁਸੀਂ ਕਲਿੱਕ ਕਰਨਾ, ਉਸ ਤੋਂ ਬਾਅਦ ਸਿੰਬਲ ਤੇ ਕਲਿੱਕ ਕਰਨਾ, ਉਸ ਤੋਂ ਬਾਅਦ ਮੋਰ ਸਿੰਬਲ। ਜਿੱਦਾਂ ਤੁਸੀਂ ਕਲਿੱਕ ਕਰੋਗੇ, ਉਸ ਤੋਂ ਬਾਅਦ ਤੁਸੀਂ ਫੌਂਟ ਦੇ ਵਿੱਚ ਆ ਕੇ Raavi Font ਨੂੰ ਸਿਲੈਕਟ ਕਰਨਾ। ਜਦੋਂ ਤੁਸੀਂ Raavi Font ਨੂੰ ਸਿਲੈਕਟ ਕਰ ਲਓਗੇ, ਤੁਹਾਡੇ ਸਾਹਮਣੇ ਸ਼ੀਟ ਆ ਜਾਏਗੀ, ਜਿਸ ਦੇ ਵਿੱਚ ਤੁਸੀਂ ਕਿਸੇ ਵੀ ਅੱਖਰ ਨੂੰ ਇਨਸਰਟ ਕਰਾ ਸਕਦੇ ਹੋ, ਉਹਦੀ ਸ਼ਾਰਟਕਟ ਕੀ ਨੂੰ ਚੈੱਕ ਕਰ ਸਕਦੇ ਹੋ। ਆਓ ਜਿੱਦਾਂ ਇੱਥੇ ਲਿਖਿਆ ਵਨ ਬਾਈ ਟੂ, ਦੇਖੋ ਥੱਲੇ ਇਹਦੀ ਸ਼ਾਰਟਕਟ ਕੀ ਆ, ਰਾਈਟ। ਇੱਥੇ ਦੇਖੋ ਸ਼ਾਰਟਕਟ ਕੀ ਇਹਦੀ ਲਿਖੀ ਆ ਕਿ ਅਲਟ ਦੇ ਨਾਲ ਜ਼ੀਰੋ ਵਨ ਅੱਠ ਨੌਂ। ਆ ਜਿਹੜਾ ਅਲਟ ਆ, ਆ ਤੁਹਾਡਾ ਲੈਫਟ ਹੈਂਡ ਤੇ ਆ। ਲੈਫਟ ਹੈਂਡ ਦੇ ਅਲਟ ਦੇ ਨਾਲ ਜਦੋਂ ਤੁਸੀਂ ਜ਼ੀਰੋ ਵਨ ਅੱਠ ਨੌਂ ਪ੍ਰੈਸ ਕਰੋਗੇ ਤਾਂ ਆ ਜਾਏਗਾ ਵਨ ਬਾਈ ਟੂ, ਜਾਂ ਤੁਸੀਂ ਇੱਥੋਂ ਵੀ ਇਨਸਰਟ ਕਰਾ ਸਕਦੇ ਹੋ ਉਸ ਅੱਖਰ ਨੂੰ ਵਨ ਬਾਈ ਟੂ ਨੂੰ। ਇੱਥੇ ਬਹੁਤ ਸਾਰੇ ਅੱਖਰ ਦਿੱਤੇ ਆ, ਤੁਸੀਂ ਕਿਸੇ ਦੀ ਵੀ ਸ਼ਾਰਟਕਟ ਕੀ ਨੂੰ ਚੈੱਕ ਕਰ ਸਕਦੇ ਹੋ, ਉਸ ਨੂੰ ਯਾਦ ਵੀ ਕਰ ਸਕਦੇ ਹੋ। ਜਿੱਦਾਂ ਦੇਖੋ ਇੱਥੇ ਲਿਖਿਆ ਊੜੇ ਦੇ ਨਾਲ ਦੁਲੈਂਕੜ ਦੀ ਮਾਤਰਾ ਲੱਗੀ ਆ, ਇਹਦਾ ਸ਼ਾਰਟਕਟ ਕੀ ਆ, ਸ਼ਿਫਟ ਦੇ ਨਾਲ ਟੀ ਪ੍ਰੈਸ ਕਰੋਗੇ ਤਾਂ ਆ ਜਾਏਗਾ। ਦੇਖੋ ਆ ਗਿਆ, ਇਹਨੂੰ ਤੁਸੀਂ ਇਨਸਰਟ ਕਰਾ ਲਿਆ। ਹੁਣ ਜਿਵੇਂ ਆਪਾਂ ਹੁਣ ਆਪਾਂ ਪ੍ਰੈਕਟਿਸ ਕਰਨੀ ਹੈ ਇਹਦੀ, ਆਪਾਂ ਆਪਾਂ ਸ਼ਿਫਟ ਦੇ ਨਾਲ ਟੀ ਪ੍ਰੈਸ ਕੀਤਾ ਤਾਂ ਕੀ ਆ ਜਾਏਗਾ, ਊੜੇ ਦੇ ਨਾਲ ਦੁਲੈਂਕੜ ਦੀ ਮਾਤਰਾ ਲੱਗੀ ਹੋਈ ਹੈ। ਐਦਾਂ ਤੁਸੀਂ ਕਿਸੇ ਵੀ ਅੱਖਰ ਦੀ ਸ਼ਾਰਟਕਟ ਕੀ ਨੂੰ ਚੈੱਕ ਕਰ ਸਕਦੇ ਹੋ ਕਿ ਕੀ ਹੈ। ਉਸ ਤੋਂ ਬਾਅਦ ਨਾਲੇ ਤੁਸੀਂ ਇੱਥੇ ਕਿਸੇ ਵੀ ਅੱਖਰ ਨੂੰ ਇਨਸਰਟ ਵੀ ਕਰਾ ਸਕਦੇ ਹੋ। ਜਿਹੜੀ ਤੁਸੀਂ ਜਦੋਂ ਤੁਸੀਂ ਟਾਈਪਿੰਗ ਕਰਦੇ ਹੋ, ਤੁਸੀਂ ਕੋਈ ਵੀ ਅੱਖਰ ਭੁੱਲ ਜਾਂਦੇ ਹੋ ਤਾਂ ਤੁਸੀਂ ਇੱਥੋਂ ਆਸਾਨੀ ਨਾਲ ਵੇਖ ਸਕਦੇ ਹੋ। ਜਿੱਦਾਂ ਈੜੀ ਲਈ ਸ਼ਿਫਟ ਦੇ ਨਾਲ ਬੀ ਪ੍ਰੈਸ ਕੀਤਾ ਤਾਂ ਈੜੀ ਆ ਜਾਏਗੀ। ਇੱਥੇ ਦੇਖੋ ਤੁਸੀਂ ਆ ਆ ਗਿਆ, ਦੇਖੋ ਆ ਤੁਹਾਡੇ ਸਾਹਮਣੇ ਹੈ ਸ਼ਿਫਟ, ਤੁਹਾਡੇ ਸਾਹਮਣੇ ਹੈ ਕਿ ਇੱਥੇ ਤੁਸੀਂ ਦੇਖੋ ਲੈਫਟ ਅਲਟ ਦੇ ਨਾਲ ਜ਼ੀਰੋ ਵਨ ਫੋਰ ਸੈਵਨ ਪ੍ਰੈਸ ਕਰੋਗੇ ਤਾਂ ਤੁਹਾਡਾ ਆ ਜਾਏਗਾ ਸਿੰਘ ਡਬਲ ਇਨਵਰਟਡ ਕੋਮਾ ਆ ਜਾਏਗਾ, right double inverted comma, left double inverted comma. ਦੇਖੋ ਅਲਟ ਦੇ ਨਾਲ ਜ਼ੀਰੋ ਵਨ ਫੋਰ ਅੱਠ ਪ੍ਰੈਸ ਕੀਤਾ, ਤੁਹਾਡਾ ਆ ਗਿਆ ਰਾਈਟ ਡਬਲ ਇਨਵਰਟਡ ਕੋਮਾ। ਇੱਥੇ ਤੁਸੀਂ ਕਿਸੇ ਵੀ ਅੱਖਰ ਨੂੰ ਆਸਾਨੀ ਨਾਲ ਵੇਖ ਸਕਦੇ ਹੋ, ਉਹਦੀ ਸ਼ਾਰਟਕਟ ਕੀ ਨੂੰ ਚੈੱਕ ਕਰ ਸਕਦੇ ਹੋ ਤੇ ਆਪਣੀ ਸ਼ੀਟ ਤੇ ਇਨਸਰਟ ਵੀ ਕਰਾ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।